ਜਿਵੇਂ ਗੱਡੀ ਹੁੰਦੀ ਹੈ, ਗੱਡੀ ਦਾ ਡਰਾਈਵਰ ਹੁੰਦਾ। ਗੱਡੀ ਦੀ ਆਪਣੀ ਮਰਜ਼ੀ ਹੁੰਦੀ ਜੀ ਕਿੱਧਰ ਨੂੰ ਜਾਣਾ ਕਿ ਡਰਾਈਵਰ ਦੀ ਮਰਜ਼ੀ ਹੁੰਦੀ ਜੀ? ਬੋਲ ਕੇ ਦੱਸੋ ਜੀ। ਜ਼ਿੰਦਗੀ ਗੱਡੀ ਆ ਤੇ ਸੁਭਾਅ ਡਰਾਈਵਰ ਆ। ਜਿੱਦਾਂ ਦਾ ਸੁਭਾਅ ਹੋਏਗਾ, ਉਦਾਂ ਦੀ ਜ਼ਿੰਦਗੀ ਹੋਏਗੀ। ਜੇ ਸੁਭਾਅ ਚੰਗਾ ਤੇ ਜ਼ਿੰਦਗੀ, ਉੱਚੀ ਬੋਲਿਓ ਜੀ, ਸੁਭਾਅ ਚੰਗਾ ਤੇ ਜ਼ਿੰਦਗੀ, ਸੁਭਾਅ ਮਾੜਾ ਤੇ ਜ਼ਿੰਦਗੀ। ਸੁਭਾਅ ਬਦਲਣਾ ਕਿਸੇ ਦੂਜੇ ਦੇ ਹੱਥ ਵੱਸ ਆ ਕਿ ਆਪਣੇ ਹੱਥ ਵੱਸ ਆ? ਸੁਭਾਅ ਦੂਜਾ ਤੇ ਨਹੀਂ ਬਦਲ ਸਕਦਾ। ਤੁਹਾਨੂੰ ਕੋਈ ਕੰਮ ਦੇ ਸਕਦਾ, ਪਰ ਤੁਹਾਡਾ ਸੁਭਾਅ ਚੇਂਜ ਕਰ ਸਕਦਾ? ਸੁਭਾਅ ਖੁਦ ਆਪ ਆਪਣਾ ਚੇਂਜ ਕਰਨਾ। ਜੇ ਆਪਾਂ ਨੂੰ ਕੋਈ ਪੁੱਛੇ ਵੀ ਅਸੀਂ ਗੁਰਦੁਆਰੇ ਕੀ ਲੈਣ ਆਉਂਦੇ ਹਾਂ, ਤੇ ਸਾਡਾ ਇੱਕ ਇੱਕੇ ਇੱਕੇ ਪੰਕਤੀ ਵਿੱਚ ਜਵਾਬ ਕੀ ਹੋਏਗਾ? ਮੈਂ ਗੁਰਦੁਆਰੇ ਆਪਣੀ ਜ਼ਿੰਦਗੀ ਦੀ ਗੱਡੀ ਦਾ ਨਵਾਂ ਡਰਾਈਵਰ ਲੈਣ ਆਉਣਾ, ਯਾਨੀ ਕਿ ਸੁਭਾਅ ਲੈਣ ਆਉਣਾ, ਕਿ ਮੈਂ ਨਵਾਂ ਸੁਭਾਅ ਲੈ ਕੇ ਜਾਵਾਂ ਇੱਥੋਂ, ਨਵੀਂ ਵਿਚਾਰ ਲੈ ਕੇ ਜਾਵਾਂ ਇੱਥੋਂ। ਤੇ ਜੇ ਮੈਂ ਵੀਹ ਤੀਹ ਸਾਲ ਬਾਅਦ ਵੀ ਸੁਭਾਅ ਉਹੀ ਰੱਖਿਆ, ਇਹਦਾ ਮਤਲਬ ਮੈਂ ਆਪਣੇ ਗੁਰੂ ਕੋਲੋਂ ਸੁਭਾਅ ਨਵਾਂ ਨਹੀਂ ਲੈ ਕੇ ਗਿਆ। ਮੈਂ ਆਪਣੀ ਸੋਚ ਨਹੀਂ ਬਦਲੀ, ਸੋਚ ਉਹੀ ਰੱਖੀ, ਸੋਚ ਨਹੀਂ ਰੱਖੀ। ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥਵਾ, ਜੁਗ ਜੁਗ ਫੇਰ ਵਟਾਈਐ ਗਿਆਨੀ ਬੁੱਝੇ ਤਾ। ਜੁਗ ਜੁਗ, ਸਮੇਂ ਸਮੇਂ ਨਾਲ, ਜਦੋਂ ਜਦੋਂ ਜਿਉਂ-ਜਿਉਂ ਤੁਹਾਡਾ ਸੁਭਾਅ ਚੇਂਜ ਹੋਏਗਾ, ਨਾਲ ਹੀ ਸਾਡੀ ਜ਼ਿੰਦਗੀ ਚੇਂਜ ਹੁੰਦੀ ਜਾਏਗੀ। ਜੁਗ ਜੁਗ ਫੇਰ ਵਟਾਈਐ ਗਿਆਨੀ ਬੁੱਝੇ ਤਾ। ਸਤਜੁਗ ਰਥ ਸੰਤੋਖ ਕਾ ਧਰਮ ਅਗੇ ਰਥਵਾ। ਜਦੋਂ ਸੁਭਾਅ ਬੰਦੇ ਦਾ ਸੰਤੋਖੀ ਹੋਏਗਾ ਨਾ, ਉਦੋਂ ਜ਼ਿੰਦਗੀ ਪਿੱਛੇ ਧਰਮ ਵਾਲੀ ਹੋਏਗੀ, ਬੰਦਾ ਧਰਮੀ ਹੋਏਗਾ। ਜਦੋਂ ਯਾਨੀ ਕਿ ਜਦੋਂ ਜ਼ਿੰਦਗੀ 'ਚ ਸਬਰ ਹੋਏਗਾ ਨਾ, ਪਿੱਛੇ ਮਨੁੱਖ ਦਾ ਜੀਵਨ ਦੇ ਵਿੱਚ ਧਰਮ ਹੋਏਗਾ।